ਕੀ ਓਟ, ਨਿਰਾਸਰਿਆਂ ਕੇ ਆਸਰਾ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਚਰਨਾਂ 'ਚ ਸਮੂਹ ਸੰਗਤਾਂ ਵੱਲੋਂ, ਸਰਬ ਹਿੰਦ ਸਾਲਾਨਾ ਸਮਾਗਮ ਦੇ ਪ੍ਰਬੰਧਕਾਂ ਵੱਲੋਂ, ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਲਖਨਊ ਦੇ ਮੈਂਬਰਾਂ ਵੱਲੋਂ, ਸਾਰੀ ਸੰਗਤ ਵੱਲੋਂ, ਸਾਰਿਆਂ ਸੇਵਾਦਾਰਾਂ ਵੱਲੋਂ, ਜਿਨ੍ਹਾਂ ਜਿਨ੍ਹਾਂ ਨੇ ਤਨ ਮਨ ਧਨ ਕਰਕੇ ਹਾਜ਼ਰੀ ਭਰੀ, ਸਾਰਿਆਂ ਵੱਲੋਂ ਅਰਦਾਸਾਂ ਬੇਨਤੀਆਂ। ਸੱਚੇ ਪਾਤਸ਼ਾਹ, ਸਾਲਾਨਾ ਸਮਾਗਮ ਨਿਰਵਿਘਨਤਾ ਸਹਿਤ ਆਪ ਜੀ ਨੇ ਸੰਪੂਰਨ ਕਰਵਾਇਆ। ਸੱਚੇ ਪਾਤਸ਼ਾਹ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ੋ। ਆਪ ਜਾਣੀ ਜਾਣ ਹੋ, ਘਟ ਘਟ ਕੇ ਜਾਣਨਹਾਰ ਹੋ, ਵਿਣ ਬੋਲਿਆ ਸਭ ਕੁਝ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ, ਅੱਗੇ ਵਾਸਤੇ ਸੁਮੱਤ ਬਖਸ਼ੋ, ਹੁਕਮ ਬਖਸ਼ ਕੇ ਨਿਹਾਲ ਕਰਨਾ, ਹੁਕਮ ਅਨੁਸਾਰੀ ਜੀਵਨ ਢਾਲਣ ਦਾ ਬਲ ਬਖਸ਼ਣਾ। ਸੱਚੇ ਪਾਤਸ਼ਾਹ ਜੀ, ਕੜਾਹ ਪ੍ਰਸ਼ਾਦ ਨਗਰ ਕੀਰਤਨ ਦੀ ਆਰੰਭਤਾ ਦੀ ਅਰਦਾਸ ਹੈ। ਸੱਚੇ ਪਾਤਸ਼ਾਹ, ਆਗਿਆ ਬਖਸ਼ੋ, ਖੁਸ਼ੀਆਂ ਬਖਸ਼ੋ। ਸੱਚੇ ਪਾਤਸ਼ਾਹ, ਹੁਕਮ ਬਖਸ਼ ਕੇ ਨਿਹਾਲ ਕਰਨਾ, ਹੁਕਮ ਅਨੁਸਾਰੀ ਜੀਵਨ ਢਾਲਣ ਦਾ ਬਲ ਬਖਸ਼ੋ। ਕੜਾਹ ਪ੍ਰਸ਼ਾਦ ਕੀ ਦੇਗ ਸਜਾ ਕੇ ਹਾਜ਼ਰ ਕੀਤੀ ਹੈ। ਕਰੀ ਪਾਕ ਸਾਲ ਸੋਚ ਪਵਿੱਤਰਾ, ਲਾਵਹੁ ਭੋਗ ਰਾਇ।